ਦੋਸਤੋ, ਇੱਕ ਸਮਾਂ ਸੀ ਜਦੋਂ ਪੰਜਾਬੀ ਬਾਏ ਰੋਡ 8000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਕ ਖਾਸ ਬੱਸ ਰਾਹੀਂ ਇੰਗਲੈਂਡ ਜਾਂਦੇ ਹੁੰਦੇ ਸਨ। ਇਹ ਬੱਸ ਜੋ ਭਾਰਤ ਦੇ ਕਲਕੱਤੇ ਸ਼ਹਿਰ ਤੋਂ ਚੱਲਦੀ ਤੇ ਫਿਰ ਪੰਜਾਬ ਵਿੱਚੋਂ ਸਵਾਰੀਆਂ ਚੁੱਕ ਕੇ 8000 ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੋਈ ਇੰਗਲੈਂਡ ਦੇ ਲੰਡਨ ਸ਼ਹਿਰ ਤੱਕ ਜਾਂਦੀ ਹੁੰਦੀ ਸੀ। ਕੋਈ ਵੇਲਾ ਸੀ ਜਦੋਂ ਭਾਰਤ ਤੋਂ ਇੰਗਲੈਂਡ ਜਾਣ ਵਾਲੀ ਇਸ ਬੱਸ ਦੇ ਰੂਟ ਨੂੰ ਦੁਨੀਆ ਦੇ ਸਭ ਤੋਂ ਲੰਮੇ ਸੜਕ ਰੂਟ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਚਰਚਾ ਕਰਾਂਗੇ ਇਸੇ ਖਾਸ ਬੱਸ ਬਾਰੇ ਜੋ ਇੰਨਾ ਲੰਮਾ ਸਫ਼ਰ ਤੈਅ ਕਰਕੇ ਭਾਰਤ ਤੋਂ ਇੰਗਲੈਂਡ ਜਾਂਦੀ ਹੁੰਦੀ ਸੀ, ਕਿ ਕਦੋਂ ਇਹ ਬੱਸ ਸੇਵਾ ਸ਼ੁਰੂ ਕੀਤੀ ਗਈ, ਇਸ ਬੱਸ ਨੂੰ ਸ਼ੁਰੂ ਕਰਨ ਵਾਲੇ ਟਰਾਂਸਪੋਰਟਰ ਕੌਣ ਸਨ, ਕਲਕੱਤੇ ਤੋਂ ਲੰਡਨ ਪਹੁੰਚਣ ਤੱਕ ਇਸ ਬੱਸ ਨੂੰ ਕਿੰਨੇ ਦਿਨ ਲੱਗ ਜਾਂਦੇ ਸਨ, ਉਸ ਵਕਤ ਪੰਜਾਬ ਜਾਂ ਫਿਰ ਭਾਰਤ ਤੋਂ ਲੈ ਕੇ ਲੰਡਨ ਤੱਕ ਕਿੰਨਾ ਕਿਰਾਇਆ ਇਸ ਬੱਸ ਵੱਲੋਂ ਲਿਆ ਜਾਂਦਾ ਸੀ, ਪੰਜਾਬ ਦੇ ਕਿਹੜੇ-ਕਿਹੜੇ ਸ਼ਹਿਰ ਵਿੱਚ ਇਹ ਬੱਸ ਰੁਕਦੀ ਤੇ ਕਿੱਥੋਂ ਸਵਾਰੀਆਂ ਚੱਕਦੀ ਹੁੰਦੀ, ਇਹ ਖਾਸ ਬੱਸ ਸੇਵਾ ਕਿੰਨਾ ਸਮਾਂ ਚੱਲਦੀ ਰਹੀ ਤੇ ਇਸ ਨੂੰ ਬੰਦ ਕਿਉਂ ਕੀਤਾ ਗਿਆ, ਕੀ ਅੱਜ ਵੀ ਪੰਜਾਬ ਤੋਂ ਇੰਗਲੈਂਡ ਬੱਸ ਰਾਹੀਂ ਪਹੁੰਚਣਾ ਸੰਭਵ ਹੈ ਜਾਂ ਨਹੀਂ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੇ ਕਰ ਰਹੇ ਹਾਂ। ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਪਹਿਲਾਂ ਤੁਹਾਨੂੰ ਕਿਸੇ ਨੇ ਵੀ ਨਹੀਂ ਦੱਸੀ ਹੋਣੀ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਭਾਰਤ ਤੋਂ ਬਾਏ ਰੋਡ ਲੰਡਨ ਪਹੁੰਚਣ ਵਾਲੀ ਇਸ ਬੱਸ ਦਾ ਨਾਮ ਸੀ ਅਲਬਰਟ ਟਰੈਵਲਜ਼, ਜੋ ਕਈ ਦੇਸ਼ਾਂ ਵਿੱਚ ਹੋ ਕੇ ਕਲਕੱਤੇ ਤੋਂ ਇੰਗਲੈਂਡ ਦੇ ਸ਼ਹਿਰ ਲੰਡਨ ਤੱਕ ਦਾ ਸਫ਼ਰ ਤੈਅ ਕਰਦੀ ਹੁੰਦੀ ਸੀ। ਇਸ ਦੁਨੀਆ ਦੀ ਸਭ ਤੋਂ ਲੰਮੇ ਰੂਟ ਤੇ ਚੱਲਣ ਵਾਲੀ ਖਾਸ ਬੱਸ ਸੇਵਾ ਨੂੰ ਪਹਿਲੀ ਵਾਰ 15 ਅਪ੍ਰੈਲ 1957 ਦੇ ਦਿਨ ਸ਼ੁਰੂ ਕੀਤਾ ਜਾਂਦਾ ਹੈ। ਜੇਕਰ ਇਸ ਬੱਸ ਦੇ ਰੂਟ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਭਾਰਤ ਦੇ ਕਲਕੱਤੇ ਸ਼ਹਿਰ ਤੋਂ ਇਹ ਬੱਸ ਸਵਾਰੀਆਂ ਚੁੱਕ ਕੇ ਤੁਰਦੀ। ਇੱਥੋਂ ਤੁਰ ਕੇ ਸਿੱਧੀ ਦਿੱਲੀ ਆ ਕੇ ਰੁਕਦੀ। ਦਿੱਲੀਓਂ ਅੱਗੇ ਸਵਾਰੀਆਂ ਬੈਠਦੀਆਂ ਤੇ ਫਿਰ ਦਿੱਲੀ ਤੋਂ ਚੱਲ ਕੇ ਸਿੱਧਾ ਪੰਜਾਬ ਤੇ ਪੰਜਾਬ ਦੇ ਪਵਿੱਤਰ ਸ਼ਹਿਰ ਸ੍ਰੀ ਅੰਮ੍ਰਿਤਸਰ ਵਿਖੇ ਇਸ ਬੱਸ ਦਾ ਸਟਾਪ ਹੁੰਦਾ ਸੀ। ਇੱਥੇ ਅੰਮ੍ਰਿਤਸਰ ਤੋਂ ਉਹਨਾਂ 1957 ਦੇ ਸਮਿਆਂ ਵਿੱਚ ਲੰਡਨ ਜਾਣ ਵਾਲੇ ਪੰਜਾਬੀ ਇਸ ਬੱਸ ਵਿੱਚ ਬੈਠਦੇ ਸਨ। ਇੱਥੋਂ ਪੂਰੀਆਂ ਸਵਾਰੀਆਂ ਲੈ ਕੇ ਅਲਬਰਟ ਟਰੈਵਲਜ਼ ਬੱਸ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਜਾਂਦੀ। ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਸ਼ਹਿਰ ਲਾਹੌਰ ਤੋਂ ਫਿਰ ਅੱਗੇ ਅਫਗਾਨਿਸਤਾਨ ਦੇਸ਼ ਦੀ ਰਾਜਧਾਨੀ ਕਾਬਲ ਪੁੱਜ ਕੇ ਅੱਗੇ ਈਰਾਨ ਦੇਸ਼ ਦੀ ਸਰਹੱਦ ਵਿੱਚ ਦਾਖਲ ਹੁੰਦੀ। ਈਰਾਨ ਤੋਂ ਅੱਗੇ ਤੁਰਕੀ ਦੇਸ਼ ਨੂੰ ਪਾਰ ਕਰਕੇ ਜਰਮਨੀ ਪਹੁੰਚ ਜਾਂਦੀ। ਫਿਰ ਆਸਟਰੀਆ, ਫਰਾਂਸ ਤੋਂ ਹੁੰਦੀ ਹੋਈ ਕਰੀਬ 8000 ਕਿਲੋਮੀਟਰ ਲੰਬਾ ਸਫ਼ਰ ਤੈਅ ਕਰਦੀ ਹੋਈ ਅੱਗੇ ਲੰਡਨ ਇੰਗਲੈਂਡ ਪੁੱਜ ਜਾਂਦੀ ਸੀ। ਕਿਹਾ ਜਾਂਦਾ ਹੈ ਕਿ ਜਿਸ ਵੇਲੇ ਸਾਲ 1957 ਦੇ ਵਿੱਚ ਇਸ ਬੱਸ ਦੀ ਸ਼ੁਰੂਆਤ ਹੁੰਦੀ ਹੈ, ਉਸ ਵਕਤ ਇਸ ਬੱਸ ਦਾ ਇੱਕ ਪਾਸੇ ਦਾ ਕਿਰਾਇਆ ਸਿਰਫ 85 ਪਾਉਂਡ ਰੱਖਿਆ ਗਿਆ ਸੀ। ਮਤਲਬ ਕਿ ਭਾਰਤ ਤੋਂ ਲੰਡਨ ਜਾਣ ਲਈ ਸਿਰਫ 85 ਪਾਉਂਡ ਦਾ ਹੀ ਕਿਰਾਇਆ ਲੱਗਦਾ ਸੀ। 1957 ਦੀ ਸ਼ੁਰੂਆਤ ਤੋਂ ਲੈ ਕੇ 1973 ਤੱਕ ਲਗਭਗ 16 ਸਾਲ ਇਹ ਬੱਸ ਸੇਵਾ ਲਗਾਤਾਰ ਚਾਲੂ ਰਹੀ। 16 ਸਾਲਾਂ ਬਾਅਦ 1973 ਦੇ ਵਿੱਚ ਇਸ ਬੱਸ ਨੂੰ ਬੰਦ ਕੀਤਾ ਜਾਂਦਾ ਹੈ।
ਬੇਸ਼ੱਕ ਸ਼ੁਰੂ ਵੇਲੇ ਤਾਂ ਇੱਕ ਪਾਸੇ ਦਾ ਕਿਰਾਇਆ ਸਿਰਫ 85 ਪਾਉਂਡ ਹੁੰਦਾ ਸੀ, ਪਰ ਸਾਲ 1973 ਆਉਂਦੇ ਆਉਂਦੇ ਇਹ ਕਿਰਾਇਆ ਵੱਧ ਕੇ 145 ਪਾਉਂਡ ਤੱਕ ਹੋ ਗਿਆ, ਜੋ ਅੱਜ ਦੇ ਹਿਸਾਬ ਦੇ ਨਾਲ ਕਰੀਬ 15,000 ਰੁਪਏ ਬਣਦੇ। ਪਰ ਉਦੋਂ ਇਹ ਰਕਮ ਬਹੁਤ ਵੱਡੀ ਸੀ ਤੇ ਹਰ ਇੱਕ ਦੇ ਵੱਸੋਂ ਬਾਹਰ ਦੀ ਗੱਲ ਸੀ, ਜਦ ਕਿ ਉਹਨਾਂ ਦਿਨਾਂ ਵਿੱਚ ਹਵਾਈ ਜਹਾਜ਼ ਦਾ ਕਿਰਾਇਆ $500 ਦੇ ਕਰੀਬ ਹੁੰਦਾ ਸੀ। ਉਦੋਂ 1970 ਦੇ ਦਹਾਕੇ ਵਿੱਚ 1 ਪਾਉਂਡ ਦੇ ਕਰੀਬ $3 ਬਣਦੇ ਹੁੰਦੇ ਸਨ। ਮਤਲਬ ਕਿ ਜਹਾਜ਼ ਦੇ ਕਿਰਾਏ ਅਤੇ ਬੱਸ ਦੇ ਕਿਰਾਏ ਵਿੱਚ ਕੋਈ ਬਹੁਤਾ ਵੱਡਾ ਅੰਤਰ ਨਹੀਂ ਸੀ। ਬੱਸ ਦਾ ਕਿਰਾਇਆ ਸਗੋਂ ਥੋੜ੍ਹਾ ਘੱਟ ਹੁੰਦਾ ਸੀ। ਇੰਨਾ ਹੀ ਨਹੀਂ, ਬੱਸ ਦੇ 145 ਪਾਉਂਡ ਦੇ ਕਿਰਾਏ ਵਿੱਚ ਰਾਹ 'ਚ ਖਾਣ ਪੀਣ ਦਾ ਖਰਚਾ, ਰਾਤਾਂ ਨੂੰ ਹੋਟਲ ਵਿੱਚ ਰੁਕਣ ਦੇ ਖਰਚੇ ਵੀ ਸ਼ਾਮਲ ਹੁੰਦੇ ਸਨ। ਅਜਿਹਾ ਵੀ ਨਹੀਂ ਸੀ ਕਿ ਬੱਸ ਨੂੰ ਆਪਣੀ ਮਨਮਰਜ਼ੀ ਨਾਲ ਜਿੱਥੇ ਮਰਜ਼ੀ ਰੋਕ ਲੈਂਦੇ ਸਨ। ਖਾਣ ਪੀਣ ਅਤੇ ਰਾਤ ਨੂੰ ਰੁਕਣ ਵਾਸਤੇ ਇਹ ਬੱਸ ਹਰ ਦੇਸ਼ ਦੇ ਆਪਣੇ ਗਿਣੇ ਮਿੱਥੇ ਸ਼ਹਿਰ ਵਿੱਚ ਹੀ ਜਾ ਕੇ ਰੁਕਦੀ, ਜਿਵੇਂ ਕਲਕੱਤੇ ਤੋਂ ਚੱਲ ਕੇ ਦਿੱਲੀ, ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ, ਲਾਹੌਰ, ਕਾਬਲ, ਇਸਤਾਨਬੁਲ ਵਰਗੇ ਅਜਿਹੇ ਵੱਡੇ ਸ਼ਹਿਰਾਂ ਵਿੱਚ ਇਸ ਬੱਸ ਦਾ ਸਟਾਪ ਹੁੰਦਾ। ਸਿਰਫ ਇਹਨਾਂ ਵੱਡੇ ਸ਼ਹਿਰਾਂ ਵਿੱਚ ਹੀ ਯਾਤਰੀ ਕੋਈ ਖਰੀਦਦਾਰੀ ਜਾਂ ਕੋਈ ਖਾਣ ਪੀਣ ਦਾ ਸਮਾਨ ਵਗੈਰਾ ਖਰੀਦ ਸਕਦੇ ਸਨ। ਜੇਕਰ ਇਸ ਬੱਸ ਦੇ ਟਾਈਮ ਬਾਰੇ ਗੱਲ ਕਰੀਏ ਤਾਂ ਬੱਸ ਨੂੰ ਕਲਕੱਤੇ ਤੋਂ ਲੰਡਨ ਪਹੁੰਚਣ ਤੱਕ ਕਰੀਬ 48 ਤੋਂ 50 ਦਿਨ ਲੱਗ ਜਾਂਦੇ ਸਨ ਤੇ ਇੰਨੇ ਦਿਨਾਂ ਵਾਸਤੇ ਸੁਭਾਵਿਕ ਹੀ ਹੈ ਕਿ ਯਾਤਰੀਆਂ ਨੂੰ ਰਸਤੇ ਵਿੱਚੋਂ ਜ਼ਰੂਰੀ ਸਮਾਨ ਖਰੀਦਣਾ ਹੀ ਪੈਂਦਾ ਹੋਵੇਗਾ। ਜੇਕਰ ਇਸ ਬੱਸ ਦੇ ਪੂਰੇ ਰੂਟ ਬਾਰੇ ਗੱਲ ਕਰੀਏ ਤਾਂ ਇਹ ਬੱਸ ਕਲਕੱਤਿਓਂ ਚੱਲ ਕੇ ਬਨਾਰਸ, ਇਲਾਹਾਬਾਦ, ਆਗਰਾ, ਦਿੱਲੀ ਤੇ ਫਿਰ ਪੰਜਾਬ ਦੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਟੱਪ ਕੇ ਪਾਕਿਸਤਾਨ ਦੇ ਲਾਹੌਰ, ਰਾਵਲਪਿੰਡੀ ਪਹੁੰਚਦੀ। ਇਸ ਤੋਂ ਅੱਗੇ ਅਫਗਾਨਿਸਤਾਨ ਦੀ ਰਾਜਧਾਨੀ ਕਾਬਲ, ਕੰਧਾਰ ਤੇ ਹੈਰਾਤ ਸ਼ਹਿਰ ਤੋਂ ਹੁੰਦੀ ਹੋਈ ਇਰਾਨ ਉੱਪੜ ਜਾਂਦੀ। ਈਰਾਨ ਦੇ ਸ਼ਹਿਰ ਤਹਿਰਾਨ ਵਿੱਚੋਂ ਹੋ ਕੇ ਤੁਰਕੀ ਦੇ ਸ਼ਹਿਰ ਅੰਕਾਰਾ ਅਤੇ ਇਸਤਾਨਬੁਲ ਸ਼ਹਿਰ ਰਾਹੀਂ ਬੁਲਗਾਰੀਆ ਦੇਸ਼ ਦੇ ਸੋਫੀਆ ਸ਼ਹਿਰ ਜਾਂਦੀ। ਇੱਥੋਂ ਯੁਗੋਸਲੋਵਾਕੀਆ ਤੋਂ ਲੰਘਦੀ ਹੋਈ ਆਸਟਰੀਆ ਦੇ ਸ਼ਹਿਰ ਵਿਆਨਾ ਰਾਹੀਂ ਸਾਲਸਬਰਗ ਵਿੱਚ ਦਾਖਲ ਹੁੰਦੀ। ਅੱਗੇ ਜਰਮਨੀ ਦੇਸ਼ ਆ ਜਾਂਦਾ। ਜਰਮਨੀ ਤੋਂ ਅੱਗੇ ਬੈਲਜੀਅਮ ਦੀ ਵਰਗ ਪੋਰਟ ਵਿੱਚੋਂ ਲੰਘ ਕੇ ਅਖੀਰ ਬੰਦਰਗਾਹ ਰਾਹੀਂ ਇੰਗਲੈਂਡ ਦੇ ਲੰਡਨ ਸ਼ਹਿਰ ਵਿੱਚ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੀ ਸੀ। ਅਲਬਰਟ ਟਰੈਵਲ ਦੇ ਨਾਮ ਨਾਲ ਜਾਣੀ ਜਾਂਦੀ ਇਸ ਬੱਸ ਵਿੱਚ ਤੁਹਾਨੂੰ ਜਿੰਨੀਆਂ ਸਹੂਲਤਾਂ ਪਹਿਲਾਂ ਦੱਸੀਆਂ ਗਈਆਂ ਹਨ, ਇਹਨਾਂ ਤੋਂ ਵੀ ਕਿਤੇ ਵੱਧ ਕੇ ਸਹੂਲਤਾਂ ਬੱਸ ਵਿੱਚ ਮੌਜੂਦ ਹੁੰਦੀਆਂ ਸਨ, ਜਿਵੇਂ ਰੇਡੀਓ, ਪੱਖਾ, ਸੈਲੂਨ, ਕਿਤਾਬਾਂ, ਮੈਗਜ਼ੀਨ ਪੜ੍ਹਨ ਵਾਸਤੇ ਅਤੇ ਬੱਸ ਦੇ ਸਫ਼ਰ ਦਾ ਬਾਹਰ ਦਾ ਖੂਬਸੂਰਤ ਨਜ਼ਾਰਾ ਦੇਖਣ ਵਾਸਤੇ ਬੱਸ 'ਚ ਇੱਕ ਵਿਸ਼ੇਸ਼ ਬਾਲਕੋਨੀ ਵੀ ਬਣਾਈ ਗਈ ਸੀ। ਚੱਲਦੇ ਸਫ਼ਰ ਦੇ ਦੌਰਾਨ ਯਾਤਰੀਆਂ ਦੇ ਰਾਤ ਨੂੰ ਸੌਣ, ਬੈਠਣ ਦੇ ਬੜੇ ਵਧੀਆ ਪ੍ਰਬੰਧ ਹੁੰਦੇ ਸਨ। ਬੱਸ ਦੀ ਮਸ਼ਹੂਰੀ ਵਾਸਤੇ ਜੋ ਇਸ਼ਤਿਹਾਰ ਛਾਪੇ ਜਾਂਦੇ ਸਨ, ਉਹਨਾਂ 'ਤੇ ਵੀ ਇਹ ਸਾਰੀਆਂ ਸਹੂਲਤਾਂ ਲਿਖੀਆਂ ਹੁੰਦੀਆਂ।
ਬੱਸ ਦੇ ਪ੍ਰਬੰਧਕ ਵੱਡੇ ਵੱਡੇ ਦਾਅਵੇ ਕਰਿਆ ਕਰਦੇ ਸਨ ਕਿ ਸਾਰੇ ਯਾਤਰੀਆਂ ਨੂੰ ਆਪਣੇ ਘਰ ਵਰਗੀਆਂ ਸੁੱਖ ਸਹੂਲਤਾਂ ਮਿਲਣਗੀਆਂ, ਉਹਨਾਂ ਨੂੰ ਸਫ਼ਰ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਵੇਗੀ। ਇਸ ਤੋਂ ਇਲਾਵਾ ਅਲਬਰਟ ਟਰੈਵਲ 'ਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਇੱਕ ਹੋਰ ਖਾਸ ਸਹੂਲਤ ਦਿੱਤੀ ਜਾਂਦੀ ਸੀ ਕਿ ਜਦੋਂ ਇਹ ਬੱਸ ਪੰਜਾਬ ਅੰਮ੍ਰਿਤਸਰ ਆਉਂਦੀ ਤਾਂ ਅੱਗੇ ਜੇ ਕਿਸੇ ਕਾਰਨ ਕਰਕੇ ਵਾਹਗਾ ਬਾਰਡਰ ਬੰਦ ਵੀ ਹੁੰਦਾ ਤਾਂ ਯਾਤਰੀਆਂ ਨੂੰ ਪਹਿਲਾਂ ਹਵਾਈ ਜਹਾਜ਼ ਰਾਹੀਂ ਬਾਰਡਰ ਪਾਰ ਕਰਾ ਕੇ ਪਾਕਿਸਤਾਨ ਵਿੱਚ ਦਾਖਲ ਕੀਤਾ ਜਾਂਦਾ ਸੀ। ਉੱਥੋਂ ਹੀ ਫੇਰ ਅੱਗੇ ਬੱਸ ਵਿੱਚ ਬੈਠ ਕੇ ਸਵਾਰੀਆਂ ਉਸੇ ਤਰ੍ਹਾਂ ਅੱਗੇ ਵੱਲ ਰਵਾਨਾ ਹੁੰਦੀਆਂ ਸਨ। ਇਸ ਤਰ੍ਹਾਂ ਇੰਨੇ ਲੰਮੇ ਅਤੇ ਸੁਹਾਣੇ ਸਫ਼ਰ ਨੂੰ ਤੈਅ ਕਰਦੀ ਇਹ ਬੱਸ ਕਈ ਸਾਲਾਂ ਤੱਕ ਕਲਕੱਤੇ ਤੋਂ ਲੰਡਨ ਦੇ ਕਰੀਬ 15 ਗੇੜੇ ਲਾਉਂਦੀ ਹੈ। ਸਾਲ 1968 ਦੇ ਵਿੱਚ ਇਸ ਪੂਰੀ ਕੰਪਨੀ ਅਤੇ ਬੱਸ ਅਲਬਰਟ ਟਰੈਵਲਜ਼ ਨੂੰ ਇੱਕ ਬ੍ਰਿਟਿਸ਼ ਯਾਤਰੀ ਵੱਲੋਂ ਖਰੀਦ ਲਿਆ ਜਾਂਦਾ ਹੈ, ਜਿਸ ਨੇ ਬੱਸ ਨੂੰ ਮੋਬਾਈਲ ਘਰ ਦਾ ਨਾਮ ਦਿੱਤਾ। ਇਹ ਬ੍ਰਿਟਿਸ਼ ਯਾਤਰੀ ਇੱਕ ਹੋਰ ਰਿਕਾਰਡ ਪੈਦਾ ਕਰਦਾ ਹੈ। ਉਹ ਕਲਕੱਤੇ ਤੋਂ ਪਹਿਲਾਂ ਲੰਡਨ ਤੇ ਫਿਰ ਲੰਡਨ ਤੋਂ ਅੱਗੇ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਤੱਕ ਦਾ 16,000 ਕਿਲੋਮੀਟਰ ਦੇ ਨਵੇਂ ਰੂਟ ਤੈਅ ਕਰਨ ਦਾ ਐਲਾਨ ਕਰਦਾ ਹੈ ਤੇ 15 ਯਾਤਰੀਆਂ ਨੂੰ ਨਾਲ ਲੈ ਕੇ ਉਹ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਵਿੱਚ ਵੀ ਪੁੱਜ ਜਾਂਦਾ। ਇਸ ਤਰ੍ਹਾਂ ਸੈਂਕੜੇ ਲੋਕਾਂ ਨੂੰ ਭਾਰਤ ਤੋਂ ਇੰਗਲੈਂਡ ਦਾ ਸਫ਼ਰ ਤੈਅ ਕਰਵਾਉਣ ਤੋਂ ਬਾਅਦ ਇਹ ਬੱਸ ਸਾਲ 1973 ਦੇ ਵਿੱਚ ਬੰਦ ਕਰ ਦਿੱਤੀ ਗਈ ਸੀ। ਅੱਜ ਵੀ ਸਮੇਂ-ਸਮੇਂ ਤੇ ਇਸ ਬੱਸ ਦੀਆਂ ਤਸਵੀਰਾਂ, ਇਸ ਦੀਆਂ ਟਿਕਟਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਸੋ ਦੋਸਤੋ, ਇਹ ਸੀ ਕਲਕੱਤੇ ਤੋਂ ਲੰਡਨ ਜਾਣ ਵਾਲੀ ਬੱਸ ਦੀ ਕਹਾਣੀ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਜੇਕਰ ਇਹ ਬੱਸ ਸੇਵਾ ਅੱਜ ਦੇ ਸਮੇਂ ਵਿੱਚ ਫੇਰ ਦੁਬਾਰਾ ਸ਼ੁਰੂ ਕੀਤੀ ਜਾਂਦੀ ਹੈ ਤਾਂ ਕੌਣ-ਕੌਣ ਇਸ ਬੱਸ ਵਿੱਚ ਸਫ਼ਰ ਕਰਨਾ ਪਸੰਦ ਕਰੇਗਾ, ਆਪਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।